ਓਕੇ ਜੀ, ਹੁਣ ਗੱਲ ਕਰਦੇ ਹਾਂ 9th law ਦੇ ਉੱਤੇ, ਨੌਵੇਂ ਕਾਨੂੰਨ ਦੇ ਉੱਤੇ। ਇਹ ਲਾਅ ਆਪਾਂ ਨੂੰ ਕਹਿੰਦਾ ਕਿ win through your actions, not through your arguments. Punjabi ਦੇ ਵਿੱਚ ਜੇ ਦੇਖੀਏ ਤਾਂ ਇਸ ਲਾਅ ਦਾ ਮਤਲਬ ਹੈ ਕਿ ਜਦੋਂ ਕਿ ਤੁਸੀਂ ਆਪਣੇ ਆਪ ਨੂੰ ਕਿਸੇ ਬਹਿਸ ਦੇ ਵਿੱਚ ਪੈ ਕੇ ਸਾਬਿਤ ਨਾ ਕਰੋ, ਆਪਣੀ ਗੱਲ ਨੂੰ ਤੁਸੀਂ ਬਹਿਸ 'ਚ ਪੈ ਕੇ ਸਾਬਿਤ ਨਾ ਕਰੋ, ਬਲਕਿ ਤੁਸੀਂ ਆਪਣੀ ਗੱਲ ਨੂੰ ਐਕਸ਼ਨ ਦੇ ਜ਼ਰੀਏ ਸਾਬਿਤ ਕਰੋ। ਮਤਲਬ ਕਿ ਤੁਸੀਂ ਕਰਕੇ ਦਿਖਾਓ, ਜੋ ਤੁਸੀਂ ਸਾਬਿਤ ਕਰਨਾ ਚਾਹੁੰਦੇ ਹੋ ਤੁਸੀਂ ਕਰਕੇ ਦਿਖਾਓ। ਇਹ ਲਾਅ ਆਪਾਂ ਨੂੰ ਇਹ ਚੀਜ਼ ਇਸ ਲਈ ਕਹਿ ਰਿਹਾ ਕਿ ਇੱਦਾਂ ਕਰਨ ਨਾਲ ਤੁਸੀਂ ਆਪਣਾ ਭਰੋਸਾ ਦੂਸਰਿਆਂ ਦੇ ਉੱਤੇ ਜ਼ਿਆਦਾ ਪਾ ਸਕਦੇ ਹੋ, ਤੁਸੀਂ ਆਪਣਾ ਇੰਪ੍ਰੈਸ਼ਨ ਦੂਸਰਿਆਂ ਦੇ ਉੱਤੇ ਜ਼ਿਆਦਾ ਚੰਗੀ ਤਰੀਕੇ ਨਾਲ ਪਾ ਸਕਦੇ ਹੋ। ਅਤੇ ਇਸ ਲਾਅ ਦਾ ਸਿੱਧਾ ਸਿੱਧਾ ਇਹੀ ਮਤਲਬ ਹੈ ਕਿ ਜਦੋਂ ਵੀ ਤੁਸੀਂ ਕਿਸੇ ਚੀਜ਼ ਨੂੰ ਸਾਬਿਤ ਕਰਨਾ ਤਾਂ ਤੁਸੀਂ ਬਹਿਸ 'ਚ ਪੈ ਕੇ ਨਹੀਂ, ਗੱਲਾਂ ਨਾਲ ਸਾਬਿਤ ਨਹੀਂ ਕਰਨਾ। ਤੁਸੀਂ ਹਮੇਸ਼ਾ ਉਸ ਚੀਜ਼ ਨੂੰ ਆਪਣੇ ਐਕਸ਼ਨਸ ਨਾਲ ਆਪਣੇ ਆਪ ਕਰਕੇ ਦਿਖਾਉਣਾ, ਜਿਹੜੀ ਕਿ ਤੁਹਾਡੀ ਰੈਪੂਟੇਸ਼ਨ ਵਧੇ, ਤੁਹਾਡੀ ਇੱਜ਼ਤ ਵਧੇ। ਇਹੀ ਇਸ ਲਾਅ ਦਾ ਸਿੱਧਾ ਸਿੱਧਾ ਮਤਲਬ ਹੈ। ਓਕੇ ਜੀ, ਹੁਣ ਆਪਾਂ ਗੱਲ ਕਰਦੇ ਹਾਂ ਇਸ ਕਿਤਾਬ ਦੇ 10ਵੇਂ ਲਾਅ ਦੇ ਉੱਤੇ। ਸੋ ਇਹਦਾ 10th law ਆਪਾਂ ਨੂੰ ਕਹਿੰਦਾ ਕਿ avoid the unhappy and unlucky. ਸੋ ਇਹਦਾ ਪੰਜਾਬੀ ਦੇ ਵਿੱਚ ਕੀ ਮਤਲਬ ਹੈ ਕਿ 10ਵਾਂ ਕਾਨੂੰਨ ਆਪਾਂ ਨੂੰ ਕਹਿੰਦਾ ਕਿ ਤੁਸੀਂ ਜਿਹੜੇ ਵੀ, ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਮੈਂ ਤੁਹਾਨੂੰ ਸਮਝਾਉਣਾ, ਇਹ ਕਹਿੰਦਾ ਕਿ ਜਿਹੜੇ ਵੀ ਢਹਿੰਦੀ ਕਲਾ ਵਾਲੇ ਲੋਕ ਨੇ, ਤੁਸੀਂ ਹਮੇਸ਼ਾ ਉਹਨਾਂ ਤੋਂ ਦੂਰ ਰਹੋ। ਹੁਣ ਇਹ ਲਾਅ ਆਪਾਂ ਨੂੰ ਇੱਦਾਂ ਕਿਉਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹੈ? ਹੁਣ ਤੁਸੀਂ ਸਮਝੋ, ਮੰਨ ਲਓ ਤੁਸੀਂ ਕੋਈ ਕੰਮ ਕਰਨਾ, ਤੁਸੀਂ ਕੋਈ ਨਵਾਂ ਕੰਮ ਕਰਨਾ ਅਤੇ ਤੁਸੀਂ ਮੰਨ ਲਓ ਕਿਸੇ ਬੰਦੇ ਕੋਲੋਂ ਸਲਾਹ ਲੈਣ ਲੱਗੇ ਹੋ ਕਿ ਮੈਂ ਆਹ ਕੰਮ ਸ਼ੁਰੂ ਕਰਨ ਲੱਗਿਆ ਜਾਂ ਮੈਂ ਆਹ ਕੰਮ ਕਰਨਾ ਚਾਹੁੰਦਾ ਵਾਂ ਜਾਂ ਮੈਂ ਇਸ ਕੰਮ ਨੂੰ ਕਰਨ ਦੀ ਸੋਚ ਰਿਹਾ। ਹੁਣ ਜਿਹੜਾ ਢਹਿੰਦੀ ਕਲਾ ਵਾਲਾ ਜਾਂ ਜਿਹੜਾ ਵੀ ਸਹੀ ਸੋਚ ਨਾ ਰੱਖਦਾ ਹੋਏਗਾ, ਨਕਾਰਾਤਮਕ ਸੋਚ ਰੱਖਦਾ ਹੋਏਗਾ, ਉਹਨੇ ਤੁਹਾਨੂੰ ਪਹਿਲਾਂ ਹੀ ਉਹ ਕੰਮ ਕਰਨ ਤੋਂ ਰੋਕ ਦੇਣਾ। ਚਾਹੇ ਤੁਸੀਂ ਉਹ ਕੰਮ ਕਰਨ ਦੇ ਯੋਗ ਹੋਵੋ ਚਾਹੇ ਨਾ ਹੋਵੋ, ਤੁਹਾਨੂੰ ਪਹਿਲਾਂ ਹੀ ਉਸ ਕੰਮ ਕਰਨ ਤੋਂ ਰੋਕ ਦੇਣਾ। ਤਾਂ ਕਰਕੇ ਇਹ ਰੂਲ ਆਪਾਂ ਨੂੰ ਕਹਿੰਦਾ ਕਿ ਤੁਸੀਂ ਹਮੇਸ਼ਾ ਹੀ ਢਹਿੰਦੀ ਕਲਾ ਵਾਲੇ ਲੋਕਾਂ ਤੋਂ ਹਮੇਸ਼ਾ ਦੂਰੀ ਬਣਾ ਕੇ ਰੱਖੋ ਅਤੇ ਹਮੇਸ਼ਾ ਹੀ ਜਿਹੜੇ ਲੋਕ ਤੁਹਾਨੂੰ ਮੋਟੀਵੇਟ ਕਰਨ, ਹਮੇਸ਼ਾ ਹੀ ਤੁਸੀਂ ਉਹਨਾਂ ਲੋਕਾਂ ਦੀ ਸੰਗਤ 'ਚ ਰਹੋ ਜਿਹੜੇ ਲੋਕ ਤੁਹਾਨੂੰ ਚੰਗੇ ਕੰਮ ਕਰਨ ਲਈ ਮੋਟੀਵੇਟ ਕਰਨ, ਮਾੜੇ ਕੰਮ ਕਰਨ ਲਈ ਨਹੀਂ, ਚੰਗੇ ਕੰਮ ਕਰਨ ਲਈ ਮੋਟੀਵੇਟ ਕਰਨ। ਤੁਸੀਂ ਹਮੇਸ਼ਾ ਹੀ ਉਹਨਾਂ ਲੋਕਾਂ ਦੀ ਸੰਗਤ ਕਰੋ। ਸੋ 10ਵਾਂ ਰੂਲ ਸਿੱਧਾ ਸਿੱਧਾ ਆਪਾਂ ਨੂੰ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ।
ਓਕੇ ਜੀ, ਹੁਣ 11ਵਾਂ ਲਾਅ ਆਪਾਂ ਨੂੰ ਕਹਿੰਦਾ ਹੈ ਕਿ learn to keep people dependent on you. Punjabi ਵਿੱਚ ਇਹਦਾ ਮਤਲਬ ਹੈ ਕਿ ਤੁਸੀਂ ਹਮੇਸ਼ਾ ਹੀ ਲੋਕਾਂ ਨੂੰ ਆਪਣੀ ਮਦਦ ਦੀ ਲੋੜ ਮਹਿਸੂਸ ਕਰਵਾਓ। ਵੀ ਜੇ ਕਿਸੇ ਨੂੰ ਤੁਹਾਡੀ ਮਦਦ ਦੀ ਲੋੜ ਹੀ ਨਾ ਹੋਈ ਤਾਂ ਤੁਹਾਡਾ ਕੀ ਰੁਤਬਾ ਹੋਊਗਾ? ਇਸ ਲਾਅ ਦਾ ਇਹ ਮਤਲਬ ਹੈ। ਹੁਣ ਤੁਸੀਂ ਮੰਨ ਲਓ, ਐਗਜ਼ਾਮਪਲ ਦੇ ਕੇ ਆਪਾਂ ਸਮਝਦੇ ਹਾਂ, ਮੰਨ ਲਓ ਤੁਸੀਂ ਕੋਈ ਕਿਸੇ ਕੰਪਨੀ ਦੇ ਵਿੱਚ ਤੁਸੀਂ ਮੈਨੇਜਰ ਹੋ ਅਤੇ ਤੁਸੀਂ ਆਪਣੀ ਟੀਮ ਨੂੰ ਹਮੇਸ਼ਾ ਇਹ ਚੀਜ਼ ਮਹਿਸੂਸ ਕਰਵਾਓ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਕੰਮ ਦੇ ਕਰਕੇ ਤੁਹਾਡੀ ਹੈਲਪ ਲੈਣ ਲਈ ਆਉਣਾ ਹੀ ਪਵੇਗਾ। ਸਮਝ ਗਏ? ਹੁਣ ਤੁਸੀਂ ਮੰਨ ਲਓ ਕਿ ਤੁਸੀਂ ਕਿਸੇ ਕੰਪਨੀ ਦੇ ਵਿੱਚ ਮੈਨੇਜਰ ਹੋ ਅਤੇ ਤੁਹਾਨੂੰ ਆਪ ਹੀ ਨਹੀਂ ਕੁਛ ਆਉਂਦਾ, ਤਾਂ ਤੁਸੀਂ ਸਮਝ ਹੀ ਸਕਦੇ ਹੋ ਕਿ ਤੁਹਾਡਾ ਕੀ ਰੁਤਬਾ ਹੋਊਗਾ ਉਸ ਕੰਪਨੀ ਦੇ ਵਿੱਚ ਜਾਂ ਆਪਣੀ ਟੀਮ ਦੀ ਨਜ਼ਰਾਂ ਦੇ ਵਿੱਚ। ਸੋ ਇਸ ਕਰਕੇ ਇਹ ਰੂਲ ਆਪਾਂ ਨੂੰ, ਇਹ ਲਾਅ ਆਪਾਂ ਨੂੰ ਇਹ ਕਹਿੰਦਾ ਕਿ ਤੁਸੀਂ ਹਮੇਸ਼ਾ ਹੀ ਲੋਕਾਂ ਨੂੰ ਆਪਦੇ ਉੱਪਰ ਨਿਰਭਰ ਰੱਖੋ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਮਦਦ ਲਈ ਸਾਡੇ ਕੋਲ ਆਉਣਾ ਹੀ ਪਏਗਾ। ਤੁਹਾਡੇ ਵਿੱਚ ਹਮੇਸ਼ਾ ਕੋਈ ਨਾ ਕੋਈ ਇਹੋ ਜਿਹੀ ਸਕਿੱਲ ਹੋਵੇ ਜਿਹੜੀ ਕਿ ਕਿਸੇ ਹੋਰ ਕੋਲ ਨਾ ਹੋਵੇ, ਜਾਂ ਤੁਹਾਨੂੰ ਹਮੇਸ਼ਾ ਹੀ ਕੋਈ ਨਾ ਕੋਈ ਇਹੋ ਜਿਹਾ ਕੰਮ ਕਰਨਾ ਆਉਂਦਾ ਹੋਵੇ ਜਿਹੜਾ ਕਿ ਦੂਸਰਿਆਂ ਨੂੰ ਨਾ ਆਉਂਦਾ ਹੋਵੇ, ਅਤੇ ਉਸ ਕੰਮ ਨੂੰ ਸਿੱਖਣ ਲਈ ਉਹ ਲੋਕ ਤੁਹਾਡੇ ਕੋਲ ਮਦਦ ਲਈ ਆਉਣ, ਤਾਂ ਜੋ ਤੁਹਾਡਾ ਰੁਤਬਾ, ਤੁਹਾਡੀ ਇੱਜ਼ਤ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ, ਸਮਾਜ ਦੀਆਂ ਨਜ਼ਰਾਂ ਦੇ ਵਿੱਚ ਹਮੇਸ਼ਾ ਬਣੀ ਰਹੇ। ਇਸ ਲਾਅ ਦਾ ਸਿੱਧਾ ਸਿੱਧਾ ਇਹ ਮਤਲਬ ਹੈ। ਓਕੇ ਜੀ, ਹੁਣ ਇਸ ਕਿਤਾਬ ਦਾ 12ਵਾਂ ਲਾਅ, ਆਪਾਂ ਇਸ ਕਿਤਾਬ ਦੇ 12ਵੇਂ ਲਾਅ ਦੀ ਗੱਲ ਕਰਦੇ ਹਾਂ। ਸੋ 12ਵਾਂ ਲਾਅ ਆਪਾਂ ਨੂੰ ਕਹਿੰਦਾ ਕਿ use selective honesty and generosity to disarm your victim. ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਪੰਜਾਬੀ ਦੇ ਵਿੱਚ ਸੌਖੇ ਸ਼ਬਦਾਂ ਦੇ ਵਿੱਚ ਸਮਝਾਉਣਾ ਕਿ ਇਸ ਲਾਅ ਦਾ ਮਤਲਬ ਕੀ ਹੈ। ਹੁਣ ਇਹ ਲਾਅ ਇੱਕ ਬਹੁਤ ਹੀ ਡੀਪਲੀ ਚੀਜ਼ ਆਪਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ। ਹੁਣ ਤੁਸੀਂ ਇਸ ਚੀਜ਼ ਨੂੰ ਸਮਝੋ, ਮੰਨ ਲਓ ਤੁਸੀਂ ਕਿਸੇ ਬੰਦੇ ਕੋਲੋਂ ਕੋਈ ਕੰਮ ਲੈਣਾ ਅਤੇ ਤੁਸੀਂ ਮੰਨ ਲਓ ਕਿਸੇ ਤਰ੍ਹਾਂ ਦਾ ਕੋਈ ਤੋਹਫ਼ਾ ਉਸ ਬੰਦੇ ਨੂੰ ਪੇਸ਼ ਕਰਦੇ ਹੋ, ਠੀਕ ਹੈ, ਅਤੇ ਉਸ ਬੰਦੇ ਨੇ ਉਹ ਤੁਹਾਡਾ ਤੋਹਫ਼ਾ ਐਕਸੈਪਟ ਕਰ ਲਿਆ, ਤੁਹਾਡਾ ਉਹ ਗਿਫਟ ਐਕਸੈਪਟ ਕਰ ਲਿਆ, ਠੀਕ ਹੈ। ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਆਪਣੀ ਕੋਈ ਬੇਨਤੀ ਉਸ ਬੰਦੇ ਦੇ ਸਾਹਮਣੇ ਰੱਖਦੇ ਹੋ, ਤਾਂ ਇਸ ਚੀਜ਼ ਦੇ ਚਾਂਸਿਸ ਬਹੁਤ ਘੱਟ ਨੇ ਕਿ ਉਹ ਬੰਦਾ ਤੁਹਾਨੂੰ ਮਨ੍ਹਾ ਕਰ ਸਕਦਾ, ਕਿਉਂਕਿ ਤੁਸੀਂ ਆਪਣਾ ਤੋਹਫ਼ਾ ਦੇ ਕੇ ਇੱਕ ਤਰ੍ਹਾਂ ਨਾਲ ਇੱਕ ਛੋਟਾ ਜਿਹਾ ਅਹਿਸਾਨ ਪਹਿਲਾਂ ਹੀ ਉਹਦੇ ਸਿਰ 'ਤੇ ਕਰਤਾ। ਇਹੀ ਇਸ ਲਾਅ ਦਾ ਮਤਲਬ ਹੈ ਕਿ ਤੁਸੀਂ ਪਹਿਲਾਂ ਜਿਸ ਜਮਾਂ ਹੀ ਬਿਲਕੁਲ ਹੀ ਸੌਖੇ ਸ਼ਬਦਾਂ 'ਚ ਕਹਿ ਲਓ ਕਿ ਤੁਸੀਂ ਮਿੱਠੇ ਬਣ ਕੇ ਆਪਣਾ ਕੰਮ ਕਢਵਾ ਲਓ।
ਇਹ ਇਸ ਲਾਅ ਦਾ ਮਤਲਬ ਹੈ, ਠੀਕ ਹੈ। ਅਗੇਨ, ਮੇਰੇ ਕੋਈ ਵੀ ਨਿੱਜੀ ਵਿਚਾਰ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਅੱਗੇ ਨਹੀਂ ਰੱਖ ਰਿਹਾ। ਮੈਂ ਜੋ ਵੀ ਤੁਹਾਨੂੰ ਸਮਝਾ ਰਿਹਾ, ਇਸ ਕਿਤਾਬ ਦੇ ਕਾਨੂੰਨਾਂ ਦੇ ਉੱਤੇ ਆਧਾਰਿਤ ਗੱਲਾਂ ਤੁਹਾਨੂੰ ਸਮਝਾ ਰਿਹਾ। ਸੋ ਇਹੀ ਇੱਥੇ ਇਸ ਲਾਅ ਦਾ ਮਤਲਬ ਹੈ ਕਿ ਜਦੋਂ ਵੀ ਤੁਸੀਂ ਕਿਸੇ ਬੰਦੇ ਤੋਂ ਕੋਈ ਵੀ ਕੰਮ ਲੈਣਾ ਹੈ, ਕਿ ਤੁਸੀਂ ਕਿਸੇ ਵੀ ਇਨਸਾਨ ਤੋਂ ਕੋਈ ਵੀ ਕੰਮ ਕਢਵਾਉਣਾ ਹੈ, ਤੁਸੀਂ ਕਿਸੇ ਤਰ੍ਹਾਂ ਦਾ ਤੁਸੀਂ ਮੰਨ ਲਓ ਤੋਹਫਾ ਪੇਸ਼ ਕਰਕੇ, ਤੋਹਫਾ ਦੇ ਕੇ ਉਸ ਤੋਂ ਬਾਅਦ ਆਪਣਾ ਕੰਮ ਲਿਆ, ਕਿਉਂਕਿ ਤੁਸੀਂ ਮੰਨ ਲਓ ਤੁਸੀਂ ਆਪਣਾ ਤੋਹਫਾ ਦੇ ਦਿੱਤਾ, ਤੁਸੀਂ ਆਪਣਾ ਗਿਫਟ ਦਿੱਤਾ, ਉਸ ਤੋਂ ਬਾਅਦ ਇਹ ਚਾਂਸਸ ਬੜੇ ਘੱਟ ਨੇ ਕਿ ਉਹ ਬੰਦਾ ਤੁਹਾਨੂੰ ਮਨਾ ਕਰ ਸਕਦਾ। ਠੀਕ ਹੈ, ਇਹੀ ਇਹ ਲਾਅ ਸਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਮਿੱਠੇ ਬਣ ਕੇ ਆਪਣਾ ਕੰਮ ਕਢਵਾ ਲਓ। ਓਕੇ ਜੀ, ਹੁਣ 13ਵਾਂ ਲਾਅ ਇਸ ਕਿਤਾਬ ਦਾ, 13th law ਇਸ ਕਿਤਾਬ ਦਾ ਆਪਾਂ ਨੂੰ ਕੀ ਕੀ ਕਹਿੰਦਾ ਹੈ ਕਿ when asking for help, appeal to people's self interest. When asking for help, appeal to people's self interest. ਹੁਣ ਆਪਾਂ ਪੰਜਾਬੀ 'ਚ ਸਮਝਦੇ ਹਾਂ ਇਹਨੂੰ ਬੜੇ ਸੌਖੇ ਸ਼ਬਦਾਂ ਦੇ ਵਿੱਚ ਕਿ ਇਸ ਕਾਨੂੰਨ ਦਾ ਮਤਲਬ ਕੀ ਹੈ। ਹੁਣ ਇਹ ਕਾਨੂੰਨ ਕਹਿੰਦਾ ਕਿ ਤੁਸੀਂ ਜਦੋਂ ਵੀ ਕਿਸੇ ਤੋਂ ਮਦਦ ਮੰਗੋ ਨਾ, ਤਾਂ ਤੁਸੀਂ ਇਹ ਦਿਖਾਉਣ ਦੀ ਕੋਸ਼ਿਸ਼ ਕਰੋ ਕਿ ਤੁਸੀਂ ਮਦਦ ਮੰਗ ਤਾਂ ਰਹੇ ਹੋ, ਪਰ ਇਹਦੇ ਵਿੱਚ ਉਸ ਬੰਦੇ ਦਾ ਵੀ ਫਾਇਦਾ ਜਿਸ ਤੋਂ ਤੁਸੀਂ ਮਦਦ ਮੰਗ ਰਹੇ ਹੋ। ਤੁਸੀਂ ਕੁਛ ਇਹੋ ਜਿਹਾ ਕਰੋ ਕਿ ਤੁਸੀਂ ਉਸ ਬੰਦੇ ਨੂੰ ਇਹ ਚੀਜ਼ ਦੱਸੋ ਕਿ ਹਾਂ, ਜੇ ਉਹ ਇਨਸਾਨ ਤੁਹਾਡੀ ਮਦਦ ਕਰੂਗਾ ਤਾਂ ਉਸ 'ਚ ਉਹਦਾ ਕੀ ਫਾਇਦਾ ਹੈ। ਤੁਸੀਂ ਕੋਈ ਇਹੋ ਜਿਹੀ ਗੱਲ ਕਰਕੇ, ਕੁਛ ਇਹੋ ਜਿਹਾ ਕਰਕੇ ਫਿਰ ਮਦਦ ਮੰਗੋ। ਇਹ ਇਸ ਲਾਅ ਦਾ ਮਤਲਬ ਹੈ। ਹੁਣ ਇਸ ਚੀਜ਼ ਇੱਦਾਂ ਕਰਨ ਨਾਲ ਕੀ ਹੋਊਗਾ? ਇੱਦਾਂ ਕਰਨ ਨਾਲ ਇੱਕ ਤਾਂ ਤੁਸੀਂ ਕਿਸੇ ਦੇ ਅਹਿਸਾਨ ਤੋਂ ਬਚ ਸਕਦੇ ਹੋ। ਹੁਣ ਜਿਵੇਂ ਤੁਸੀਂ ਮੰਨ ਲਓ ਆਪਾਂ ਕਿਸੇ ਤੋਂ ਮਦਦ ਮੰਗਦੇ ਹਾਂ, ਇੱਕ ਤਰ੍ਹਾਂ ਨਾਲ ਦੂਸਰੇ ਬੰਦੇ ਦਾ ਅਹਿਸਾਨ ਹੋ ਜਾਂਦਾ ਆਪਣੇ ਉੱਪਰ। ਹੁਣ ਜਦੋਂ ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਇਹ ਚੀਜ਼ ਸਮਝਾਓਗੇ ਕਿ ਹਾਂ, ਜੇ ਉਹ ਸਾਡੀ ਮਦਦ ਕਰ ਰਿਹਾ ਜਾਂ ਜੇ ਉਹ ਮੇਰੀ ਮਦਦ ਕਰ ਰਿਹਾ, ਤਾਂ ਇਹਦੇ ਵਿੱਚ ਉਹਦਾ ਕੀ ਫਾਇਦਾ ਹੈ, ਤਾਂ ਇਹਦੇ ਵਿੱਚ ਉਹਦੀ ਕਿਵੇਂ ਮਦਦ ਹੋ ਰਹੀ ਹੈ। ਜਦੋਂ ਤੁਸੀਂ ਸਾਹਮਣੇ ਵਾਲੇ ਨੂੰ ਇਹ ਚੀਜ਼ ਸਮਝਾਤੀ, ਸਾਹਮਣੇ ਵਾਲੇ ਨੂੰ ਇਹ ਚੀਜ਼ ਫੀਲ ਕਰਾਤੀ, ਤਾਂ ਤੁਹਾਡੇ ਸਿਰ 'ਤੇ ਉਸ ਮਦਦ ਦਾ ਕੋਈ ਅਹਿਸਾਨ ਨਹੀਂ ਰਿਹਾ। ਠੀਕ ਹੈ ਜੀ। ਸੋ ਇਹ ਇਸ ਲਾਅ ਦਾ ਸੌਖਾ ਸੌਖਾ ਜਿਹਾ ਇੱਕ ਮਤਲਬ ਹੈ। ਓਕੇ ਜੀ, ਹੁਣ ਗੱਲ ਕਰਦੇ ਹਾਂ 14th law ਦੀ, 14ਵੇਂ ਲਾਅ ਦੀ।
ਓਕੇ, ਹੁਣ ਇਹ ਲਾਅ ਆਪਾਂ ਨੂੰ ਕਹਿੰਦਾ ਕਿ pose a friend, work as a spy. Punjabi ਦੇ ਵਿੱਚ ਸਿੱਧਾ ਸਿੱਧਾ ਮਤਲਬ ਤੁਸੀਂ ਕੱਢ ਸਕਦੇ ਹੋ ਕਿ ਤੁਸੀਂ ਆਪਣੇ ਦੋਸਤ ਬਣਾਓ ਤੇ ਜਸੂਸਾਂ ਵਾਂਗ ਕੰਮ ਕਰੋ। ਹੁਣ ਇਹਦੇ ਵਿੱਚ ਤੁਹਾਡਾ ਕੀ ਫਾਇਦਾ ਹੈ? ਹੁਣ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਹ ਕਿਤਾਬ ਆਪਾਂ ਨੂੰ ਮਨੁੱਖੀ ਦਿਮਾਗ ਨੂੰ ਮੈਨੀਪੂਲੇਟ ਕਰਨਾ ਸਿਖਾਉਂਦੀ ਹੈ, ਆਪਾਂ ਨੂੰ ਸਿਖਾਉਂਦੀ ਹੈ ਕਿ ਤੁਸੀਂ ਮਨੁੱਖੀ ਦਿਮਾਗ ਤੋਂ ਆਪਣੀਆਂ ਗੱਲਾਂ ਕਿਸ ਤਰੀਕੇ ਨਾਲ ਮਨਵਾ ਸਕਦੇ ਹੋ। ਠੀਕ ਹੈ ਜੀ। ਹੁਣ ਇਸ ਲਾਅ ਦਾ ਇਹਦੇ ਪਿੱਛੇ ਕੀ ਮਤਲਬ ਹੈ? ਇਹ ਲਾਅ ਆਪਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਤੁਸੀਂ ਦੋਸਤ ਬਣਾਓ, ਪਰ ਤੁਸੀਂ ਦੋਸਤਾਂ ਤੋਂ ਵੀ ਆਪਣੇ ਮਤਲਬ ਦੀਆਂ ਚੀਜ਼ਾਂ ਜਾਣਨ ਦੀ ਕੋਸ਼ਿਸ਼ ਕਰੋ। ਹੁਣ ਚਲੋ ਆਪਾਂ ਇੱਕ ਐਗਜ਼ਾਮਪਲ ਨਾਲ ਸਮਝਦੇ ਹਾਂ। ਮੰਨ ਲਓ ਤੁਸੀਂ ਤੁਹਾਡਾ ਕਿਸੇ ਦੂਸਰੀ ਟੀਮ ਦੇ ਨਾਲ, ਤੁਹਾਡੀ ਟੀਮ ਦਾ ਕਿਸੇ ਦੂਸਰੀ ਟੀਮ ਦੇ ਨਾਲ ਕੋਈ ਕੰਪੀਟੀਸ਼ਨ ਹੈ ਤੇ ਅਕੋਰਡਿੰਗ ਟੂ this law ਤੁਸੀਂ ਦੂਸਰੀ ਟੀਮ ਦੇ ਵਿੱਚੋਂ ਕਿਸੇ ਟੀਮ ਮੈਂਬਰ ਨੂੰ ਆਪਣਾ ਦੋਸਤ ਬਣਾ ਲਿਆ। ਹੁਣ ਉਸ ਤੋਂ ਬਾਅਦ ਤੁਸੀਂ ਜਦੋਂ ਉਸ ਟੀਮ ਮੈਂਬਰ ਨਾਲ ਦੋਸਤੀ ਕਰ ਲਈ, ਇਹ ਲਾਅ ਕਹਿੰਦਾ ਕਿ ਤੁਸੀਂ ਉਸ ਬੰਦੇ ਤੋਂ, ਉਸ ਇਨਸਾਨ ਤੋਂ ਉਸ ਟੀਮ ਦੀਆਂ ਚੰਗਿਆਈਆਂ, ਬੁਰਿਆਈਆਂ, ਚੰਗੀਆਂ ਗੱਲਾਂ, ਮਾੜੀਆਂ ਗੱਲਾਂ ਸਭ ਕੁਝ ਤੁਸੀਂ ਜਾਣਨ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਡੀ ਟੀਮ ਜਿੱਤ ਸਕੇ, ਤਾਂ ਕਿ ਤੁਹਾਡਾ ਫਾਇਦਾ ਹੋ ਸਕੇ। ਠੀਕ ਹੈ ਜੀ। ਇਹ ਲਾਅ ਆਪਾਂ ਨੂੰ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਇੱਕ ਵਾਰ ਫਿਰ ਤੋਂ ਇਸ ਲਾਅ ਦਾ ਇਹੀ ਸਿੱਧਾ ਸਿੱਧਾ ਮਤਲਬ ਹੈ, ਮੈਂ ਕੁਛ ਵੀ ਆਪਣੇ ਨਿੱਜੀ ਵਿਚਾਰ ਇਸ ਦੇ ਵਿੱਚ ਸ਼ਾਮਿਲ ਨਹੀਂ ਕੀਤੇ। ਓਕੇ, ਹੁਣ ਗੱਲ ਕਰਦੇ ਹਾਂ 15ਵੇਂ ਕਾਨੂੰਨ ਦੇ ਉੱਤੇ, 15th law, ਜਿਹੜਾ ਕਿ ਆਪਾਂ ਨੂੰ ਕਹਿੰਦਾ ਕਿ ਕ੍ਰਸ਼ your enemy totally. ਹੁਣ ਇਸ ਲਾਅ ਦਾ ਪੰਜਾਬੀ ਦੇ ਵਿੱਚ ਸਿੱਧਾ ਸਿੱਧਾ ਕੀ ਮਤਲਬ ਹੈ ਕਿ ਤੁਸੀਂ ਆਪਣੇ ਦੁਸ਼ਮਣ ਦਾ ਪੂਰੀ ਚੰਗੀ ਤਰ੍ਹਾਂ ਖਾਤਮਾ ਕਰੋ। ਇਹ ਲਾਅ ਕਹਿੰਦਾ ਕਿ ਜਦੋਂ ਵੀ ਤੁਸੀਂ ਆਪਣੇ ਦੁਸ਼ਮਣ ਨੂੰ ਅਧੂਰਾ ਛੱਡ ਦਿੰਦੇ ਹੋ ਨਾ, ਜਾਂ ਤੁਸੀਂ ਜੇ ਆਪਣੇ ਦੁਸ਼ਮਣ ਨੂੰ ਅਧੂਰਾ ਛੱਡਤਾ, ਤਾਂ ਕਦੇ ਨਾ ਕਦੇ ਉਹ ਵਾਪਸ ਆ ਕੇ ਤੁਹਾਡੇ ਤੋਂ ਬਦਲਾ ਜ਼ਰੂਰ ਲਵੇਗਾ। ਸੋ ਇਸ ਕਰਕੇ ਇਹ ਲਾਅ ਆਪਾਂ ਨੂੰ ਕਹਿੰਦਾ ਹੈ ਕਿ ਤੁਸੀਂ ਆਪਣੇ ਦੁਸ਼ਮਣ ਨੂੰ ਜਦੋਂ ਵੀ ਖਤਮ ਕਰੋ ਤਾਂ ਤੁਸੀਂ ਪੂਰੀ ਤਰ੍ਹਾਂ ਖਤਮ ਕਰੋ, ਤਾਂ ਕਿ ਉਸ ਤੋਂ ਬਾਅਦ ਤੁਹਾਨੂੰ ਆਪਣੇ ਉਸ ਸੇਮ ਐਨੀਮੀ ਤੋਂ, ਉਸੇ ਸੇਮ ਦੁਸ਼ਮਣ ਤੋਂ ਦੁਬਾਰਾ ਕੋਈ ਵੀ ਹੋਰ ਖਤਰਾ ਨਾ ਹੋਵੇ ਤੇ ਤੁਹਾਨੂੰ ਭਵਿੱਖ ਦੇ ਵਿੱਚ ਕੋਈ ਵੀ ਇਹੋ ਜਿਹੀ ਸੰਭਾਵਨਾ ਨਾ ਹੋਵੇ ਕਿ ਮੇਰਾ ਇਹੀ ਦੁਸ਼ਮਣ ਦੁਬਾਰਾ ਵਾਪਸ ਆ ਸਕਦਾ ਹੈ ਤੇ ਮੈਨੂੰ ਇਸ ਦੁਸ਼ਮਣ ਤੋਂ ਕਿਸੇ ਤਰ੍ਹਾਂ ਦਾ ਕੋਈ ਖਤਰਾ ਹੋ ਸਕਦਾ ਹੈ। ਇਹ ਇਸ ਰੂਲ ਦਾ ਸਿੱਧਾ ਸਿੱਧਾ ਮਤਲਬ ਹੈ। ਓਕੇ ਜੀ, 16th law ਆਪਾਂ ਨੂੰ ਕਹਿੰਦਾ ਹੈ ਕਿ use absence to increase respect and honor.
ਜੇ ਪੰਜਾਬੀ 'ਚ ਦੇਖੀਏ ਤਾਂ 16ਵਾਂ ਕਾਨੂੰਨ ਆਪਾਂ ਨੂੰ ਕਹਿੰਦਾ ਕਿ ਤੁਸੀਂ ਗੈਰ ਹਾਜ਼ਰੀ ਨੂੰ ਵਰਤੋ ਆਪਣੀ ਇੱਜ਼ਤ ਅਤੇ ਮਾਣ ਨੂੰ ਵਧਾਉਣ ਲਈ। ਹੁਣ ਇਹਦਾ ਕੀ ਮਤਲਬ ਹੋਇਆ ਕਿ ਗੈਰ ਹਾਜ਼ਰੀ ਨੂੰ ਵਰਤੋ? ਇੱਥੇ ਆਪਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਡੀਪਲੀ ਸਮਝਦੇ ਹਾਂ। ਹੁਣ ਤੁਸੀਂ ਮੰਨ ਲਓ ਤੁਸੀਂ ਇਹ ਡਿਪੈਂਡ ਕਰਦਾ ਤੁਹਾਡੀ ਸਿਚੁਏਸ਼ਨ 'ਤੇ। ਹੁਣ ਇਹ ਨਹੀਂ ਕਿ ਤੁਸੀਂ ਇਸ ਲਾਅ ਨੂੰ ਸਕੂਲ ਦੇ ਵਿੱਚ ਵਰਤਣ ਲੱਗ ਜਾਓ ਕਿ ਤੁਸੀਂ ਸਕੂਲ ਦੇ ਵਿੱਚ ਜੇਕਰ ਗੈਰ ਹਾਜ਼ਰ ਹੋਵੋਗੇ ਤਾਂ ਤੁਹਾਡਾ ਇੱਜ਼ਤ ਮਾਣ ਵੱਧ ਜਾਊਗਾ। ਨਾ, ਉਹ ਚੀਜ਼ ਤਾਂ ਬਿਲਕੁਲ ਇੱਕ ਨੈਗੇਟਿਵ ਵੇ ਦੇ ਵਿੱਚ ਚਲੀ ਜਾਊਗੀ। ਇਹ ਚੀਜ਼ ਦਾ ਮਤਲਬ ਹੈ ਕਿ ਫੋਰ ਐਗਜ਼ਾਮਪਲ ਆਪਾਂ ਉਦਾਹਰਨ ਦੇ ਤੌਰ 'ਤੇ ਸਮਝਦੇ ਹਾਂ, ਮੰਨ ਲਓ ਤੁਸੀਂ ਕਿਸੇ ਪ੍ਰੋਗਰਾਮ ਦੇ ਵਿੱਚ ਇਨਵਾਈਟਡ ਹੋ ਅਤੇ ਤੁਸੀਂ ਅਕਸਰ ਇਹ ਚੀਜ਼ ਵੇਖਿਓ ਕਿ ਤੁਹਾਡੇ ਗੈਰ ਹਾਜ਼ਰ ਹੋਣ ਨਾਲ ਇਹ ਚੀਜ਼ ਤੁਹਾਡੀ ਇੱਜ਼ਤ ਦੇ ਉੱਤੇ, ਕਿਉਂਕਿ ਤੁਸੀਂ ਆਪਦੇ ਆਪ ਨੂੰ ਅਵੇਲੇਬਲ ਹੀ ਨਹੀਂ ਰੱਖਿਆ ਦੂਸਰੇ ਲੋਕਾਂ ਲਈ। ਅਤੇ ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਕਿ ਜਦੋਂ ਵੀ ਤੁਸੀਂ ਆਪਣੀ ਅਵੇਲੇਬਿਲਿਟੀ ਦੂਸਰੇ ਲੋਕਾਂ ਲਈ ਵਧਾਓਗੇ ਤਾਂ ਹਮੇਸ਼ਾ ਤੁਹਾਡੀ ਇੱਜ਼ਤ ਘਟੇਗੀ, ਕਿਉਂਕਿ ਓਬਵੀਅਸ ਜਿਹੀ ਚੀਜ਼ ਹੈ, ਕਿਉਂਕਿ ਤੁਸੀਂ ਤਾਂ ਹਰ ਵਕਤ ਹੀ ਅਵੇਲੇਬਲ ਹੋ ਅਤੇ ਇਸ ਕਰਕੇ ਕੋਈ ਵੀ ਤੁਹਾਡੀ ਇੱਜ਼ਤ ਨਹੀਂ ਕਰੂਗਾ। ਜਦੋਂ ਤੁਸੀਂ ਆਪਦੀ ਅਵੇਲੇਬਿਲਿਟੀ ਘਟਾ ਲਓਗੇ ਤਾਂ ਇੱਕ ਦੂਸਰੇ ਸਾਹਮਣੇ ਵਾਲੇ ਦੇ ਇਨਸਾਨ ਦੇ ਮਾਇੰਡ ਦੇ ਵਿੱਚ ਇਹ ਚੀਜ਼ ਕਲੀਅਰ ਹੋ ਜੂਗੀ ਕਿ ਅਸੀਂ ਇਸ ਬੰਦੇ ਨਾਲ ਬੜੀ ਸਮਝਦਾਰੀ ਨਾਲ ਗੱਲ ਕਰਨੀ ਹੈ, ਕਿਉਂਕਿ ਜੇ ਅਸੀਂ ਕੋਈ ਵੀ ਬੇਫਾਲਤੂ ਗੱਲ ਕੀਤੀ ਤਾਂ ਇਹ ਇੱਕ ਸਾਡੇ ਸਮੇਂ ਦੀ ਅਤੇ ਸਾਹਮਣੇ ਵਾਲੇ ਬੰਦੇ ਦੇ ਸਮੇਂ ਦੀ ਸਿੱਧੀ ਸਿੱਧੀ ਬਰਬਾਦੀ ਸਾਬਿਤ ਹੋ ਸਕਦੀ ਹੈ। ਅਤੇ ਇਹੀ ਇਹ ਰੂਲ, ਇਹ ਲਾਅ ਇੱਥੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਆਪਣੀ ਐਬਸੈਂਸ ਨੂੰ ਆਪਣੀ ਰਿਸਪੈਕਟ ਅਤੇ ਓਨਰ ਨੂੰ ਵਧਾਉਣ ਲਈ ਵਰਤ ਸਕਦੇ ਹੋ, ਕਿ ਤੁਸੀਂ ਆਪਣੀ ਅਵੇਲੇਬਿਲਿਟੀ ਨੂੰ ਘਟਾਓ, ਜਿਹਦੇ ਨਾਲ ਕਿ ਤੁਹਾਡੀ ਰਿਸਪੈਕਟ ਦੂਸਰੇ ਲੋਕਾਂ ਦੀ ਨਜ਼ਰ ਦੇ ਵਿੱਚ ਹੋਰ ਵੀ ਵੱਧ ਸਕਦੀ ਹੈ। ਮੈਂ ਜਿੰਨਾ ਹੋ ਸਕੇ ਆਪਣੇ ਵੱਲੋਂ ਇਸ ਕਿਤਾਬ ਵਿਚਲੇ ਵਿਚਾਰਾਂ ਨੂੰ, ਇਸ ਕਿਤਾਬ ਵਿਚਲੇ ਨਿਯਮਾਂ ਨੂੰ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਅਤੇ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਤੁਸੀਂ ਆਪਣੇ ਵਿਚਾਰ ਕਮੈਂਟਸ ਦੇ ਵਿੱਚ ਜ਼ਰੂਰ ਦਿਓ, ਤੁਸੀਂ ਆਪਣੇ ਸੁਝਾਅ ਵੀ ਕਮੈਂਟਸ ਦੇ ਵਿੱਚ ਜ਼ਰੂਰ ਦਿਓ ਅਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ ਅਤੇ ਆਪਣਾ ਫੀਡਬੈਕ ਮੈਨੂੰ ਜ਼ਰੂਰ ਆਪਣੇ ਕਮੈਂਟਸ ਦੇ ਵਿੱਚ ਦਿਓ ਅਤੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਅਤੇ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਹੋਰ ਵੀ ਕਿਸੇ ਕਿਤਾਬ ਦੇ ਉੱਤੇ ਵੀਡੀਓ ਲੈ ਕੇ ਆਵਾਂ ਤਾਂ ਉਹ ਵੀ ਤੁਸੀਂ ਜ਼ਰੂਰ ਆਪਣੀ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਅਤੇ ਇਸੇ ਦੇ ਨਾਲ ਹੀ ਕਰਦੇ ਹਾਂ ਵੀਡੀਓ the and. ਸਤਿ ਸ਼੍ਰੀ ਅਕਾਲ।